ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਇੰਡੀਆ ਨਿਊਜ਼ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਕੀ ਕੁਝ ਜਾਣਕਾਰੀ ਦਿੱਤੀ ਹੈ, ਤੁਸੀਂ ਵੀ ਸੁਣੋ।
ਡਾਕਟਰ ਰਾਜਕੁਮਾਰ ਚੱਬੇਵਾਲ ਜੀ ਸਾਡੇ ਨਾਲ ਇੱਥੇ ਪਹੁੰਚੇ ਨੇ ਇਸ ਸਮਾਗਮ ਦੇ ਵਿੱਚ। ਸਰ, ਅੱਜ ਜਿਹੜਾ ਕਾਰਜਕ੍ਰਮ ਸੀਗਾ ਮੇਨ ਜਿਹੜਾ ਰਾਜ ਪੱਧਰੀ ਹੁਸ਼ਿਆਰਪੁਰ ਦੇ ਵਿੱਚ ਹੋਇਆ, ਇਸ ਮੌਕੇ ਤੇ ਪਹਿਲਾਂ ਕੀ ਕਹਿਣਾ?
ਇਸ ਮੌਕੇ ਤੇ ਮੈਂ ਖਾਸ ਤੌਰ ਤੇ ਆਪਣੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਮੁਬਾਰਕਬਾਦ ਦੇਣਾ ਚਾਹੁੰਦਾ ਕਿ ਉਹਨਾਂ ਨੇ ਇੱਕ ਬਹੁਤ ਵੱਡੀ ਇੱਕ ਇਤਿਹਾਸਕ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤੀ ਹੈ ਔਰ ਉਸ ਦੇ ਤਹਿਤ 2.5 ਮਹੀਨੇ ਤੋਂ ਬਾਅਦ ਤੁਸੀਂ ਦੇਖਿਆ ਵੀ 2.5 ਮਹੀਨੇ ਜਿਹੜਾ ਪੁਲਿਸ ਐਕਸ਼ਨ ਵੀ ਹੋਇਆ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਐਕਸ਼ਨ ਹੋਇਆ ਤੇ ਇਸ 2.5 ਮਹੀਨੇ ਦੇ ਵਿੱਚ ਕਰੀਬ 10,000 ਤੋਂ ਵੀ ਜ਼ਿਆਦਾ ਜਿਹੜੇ ਨਸ਼ਾ ਤਸਕਰ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ, ਅਨੇਕਾਂ ਸੈਂਕੜੇ ਕਿਲੋਆਂ ਦੀ ਜਿਹੜੀ ਹੈ ਡਰੱਗ ਜਿਹੜੀ ਬਰਾਮਦ ਕੀਤੀ ਜਾ ਚੁੱਕੀ ਹੈ, 10 ਕਰੋੜ ਤੋਂ ਵੀ ਜ਼ਿਆਦਾ ਦੀ ਡਰੱਗ ਮਨੀ ਬਰਾਮਦ ਕੀਤੀ ਜਾ ਚੁੱਕੀ ਹੈ ਔਰ ਇੱਥੋਂ ਤੱਕ ਕਿ ਜਿਹੜੀਆਂ 86 ਪ੍ਰਾਪਰਟੀਆਂ ਜਿਹੜੀਆਂ ਗੈਰ ਕਾਨੂੰਨੀ ਉਹਨਾਂ ਨੂੰ ਜਿਹੜਾ ਢਾਇਆ ਜਾ ਚੁੱਕਾ, ਉਹਨਾਂ ਨੂੰ ਨਸ਼ਟ ਕੀਤਾ ਜਾ ਚੁੱਕਾ ਹੈ ਔਰ 75 ਦੇ ਕਰੀਬ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਦੇ ਜਿਹੜੇ ਐਨਕਾਊਂਟਰ ਕਰਕੇ ਉਹਨਾਂ ਨੂੰ ਫੜਿਆ ਜਾ ਚੁੱਕਾ ਹੈ। ਸੋ ਬਹੁਤ ਵੱਡੀ ਜਿਹੜੀ ਮੁਹਿੰਮ ਆ ਵੱਡੇ ਪੱਧਰ ਤੇ 2.5 ਮਹੀਨੇ ਚੱਲੀ ਔਰ ਉਸ ਤੋਂ ਬਾਅਦ ਅਗਲਾ ਫੇਜ਼ ਜਿਹੜਾ ਅੱਜ ਉਸ ਦੀ ਸ਼ੁਰੂਆਤ ਪਿੰਡ ਜਲਾਲਪੁਰ ਵਿਖੇ ਰਾਸ਼ਟਰੀ ਜਿਹੜਾ ਸੂਬਾ ਪੱਧਰੀ ਸਮਾਗਮ ਦੁਆਰਾ ਕੀਤੀ ਗਈ ਔਰ ਜਿਸ ਦੇ ਤਹਿਤ ਨਸ਼ਾ ਮੁਕਤੀ ਯਾਤਰਾ ਦਾ ਆਗਾਜ਼ ਕੀਤਾ ਗਿਆ ਔਰ ਇਸ ਮੌਕੇ ਸਾਡੇ ਜਿਹੜੇ ਨਸ਼ਾ ਛੱਡ ਚੁੱਕੇ ਸਾਡੇ ਨੌਜਵਾਨ ਜਿਹੜੇ ਕਿ ਅੱਜ ਸਾਡੇ ਰੋਲ ਮਾਡਲ ਨੇ, ਸਾਡੇ ਨੌਜਵਾਨ ਬੱਚਿਆਂ ਦੇ ਹੀਰੋ ਨੇ, ਉਹਨਾਂ ਦੇ ਵਿਚਾਰ ਸੁਣੇ ਗਏ ਔਰ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਔਰ ਉਹਨਾਂ ਨੂੰ ਉਤਸ਼ਾਹਿਤ ਕੀਤਾ ਗਿਆ ਕਿ ਉਹ ਸਮਾਜ ਦਾ ਮਹੱਤਵਪੂਰਨ ਹਿੱਸਾ ਬਣਨ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਪੰਚਾਇਤਾਂ ਨੂੰ ਅੱਗੇ ਆਉਣ ਲਈ ਕਿਹਾ ਗਿਆ ਔਰ ਇੰਨਾ ਹੀ ਨਹੀਂ, ਇਸ ਮੁਹਿੰਮ ਦੇ ਤਹਿਤ ਨਸ਼ਾ ਮੁਕਤੀ ਯਾਤਰਾ ਦੇ ਤਹਿਤ ਰੋਜ਼ 351 ਮੀਟਿੰਗਾਂ ਜਿਹੜੀਆਂ ਪਿੰਡ ਪੱਧਰ ਤੇ ਵਾਰਡ ਪੱਧਰ ਤੇ ਹੋਣਗੀਆਂ ਰੋਜ਼ ਔਰ ਜਿਹੜੀ ਯਾਤਰਾ ਜਿਹੜੀ ਆ ਪਿੰਡ ਪਿੰਡ ਸ਼ਹਿਰ ਸ਼ਹਿਰ ਜਿਹੜੀ ਇਹ ਨਸ਼ਾ ਮੁਕਤੀ ਯਾਤਰਾ ਜਿਹੜੀ ਉਹ ਕੀਤੀ ਜਾਏਗੀ। ਸੋ ਸੀਐਮ ਸਾਹਿਬ ਦਾ ਬਹੁਤ ਵੱਡਾ ਇਹ ਉਪਰਾਲਾ ਹੈ, ਕੇਜਰੀਵਾਲ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਇਸ ਨਸ਼ਾ ਮੁਕਤੀ ਯਾਤਰਾ ਦਾ ਮੁੱਖ ਮਕਸਦ ਜਿਹੜਾ ਹੈ ਇਸ ਨੂੰ ਲੋਕ ਲਹਿਰ ਬਣਾਉਣਾ ਤੇ ਉਹ ਦਿਨ ਦੂਰ ਨਹੀਂ ਹੈ ਜਦੋਂ ਇਹ ਜਿਹੜਾ ਲੋਕ ਲਹਿਰ ਅੱਜ ਆਲਮੋਸਟ ਇਹ ਬਣ ਚੁੱਕਾ ਹੈ ਔਰ ਇਸ ਲੋਕ ਲਹਿਰ ਦੇ ਤਹਿਤ ਪੰਜਾਬ ਦੇ ਵਿੱਚੋਂ ਨਸ਼ਾ ਪੂਰੀ ਉਮੀਦ ਹੈ ਕਿ ਜੜੋਂ ਖਤਮ ਹੋ ਜਾਏਗਾ।
ਸਰ, ਇਹ ਜ਼ਿਆਦਾ ਨਸ਼ਾ ਕਰਨ ਦਾ ਕਾਰਨ ਇਹ ਹੈ ਕਿ ਬੇਰੁਜ਼ਗਾਰੀ, ਜਿਹੜੇ ਨੌਜਵਾਨ ਕਿਸੇ ਪਾਸੇ ਉਹਨਾਂ ਨੂੰ ਰੋਜ਼ਗਾਰ ਵੱਲ।
ਹਾਂ, ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਅਸੀਂ ਬੱਚਿਆਂ ਨੂੰ ਜਿਹੜੇ ਨਸ਼ਾ ਮੁਕਤੀ ਕੇਂਦਰਾਂ ਦੇ ਵਿੱਚ ਜਾਂਦੇ ਆ ਉਹਨਾਂ ਨੂੰ ਰੀਹੈਬਿਲਿਟੇਸ਼ਨ ਜਿਹੜਾ ਪੁਨਰ ਵਿਸਥਾਪਿਤ ਉਹਨਾਂ ਦਾ ਜਿਹੜਾ ਉਹ ਕੀਤਾ ਜਾਂਦਾ, ਰੀਹੈਬਿਲਿਟੇਟ ਕੀਤਾ ਜਾਂਦਾ ਔਰ ਉਸ ਤੋਂ ਬਾਅਦ ਉਹਨਾਂ ਨੂੰ ਜੋ ਵੀ ਉਹਨਾਂ ਦੇ ਐਜੂਕੇਸ਼ਨ ਦੇ ਤਹਿਤ ਉਹਨਾਂ ਨੂੰ ਰੋਜ਼ਗਾਰ ਦਿੱਤਾ ਜਾਂਦਾ। ਔਰ ਇੰਨੇ ਨਹੀਂ, ਜਿਹੜੀਆਂ ਸਰਕਾਰੀ ਨੌਕਰੀਆਂ ਵੀ ਸਰਕਾਰ ਨੇ ਇਤਿਹਾਸ ਦੇ ਵਿੱਚ ਸਭ ਤੋਂ ਜ਼ਿਆਦਾ ਦਿੱਤੀਆਂ, 56,000 ਦੇ ਕਰੀਬ ਜਿਹੜੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ। ਸੋ ਪੰਜਾਬ ਦਾ ਇਹ ਬਿਲਕੁਲ ਪੰਜਾਬ ਸਰਕਾਰ ਨੂੰ ਇਸ ਚੀਜ਼ ਦਾ ਗਿਆਨ ਹੈ ਕਿ ਜਿਹੜੀ ਬੇਰੁਜ਼ਗਾਰੀ ਕਿਤੇ ਨਾ ਕਿਤੇ ਇਸ ਦਾ ਕਾਰਨ ਹੈ, ਪਰ ਨੌਜਵਾਨਾਂ ਦੇ ਜਿਹੜਾ ਆਪੇ ਵੀ ਨੌਜਵਾਨਾਂ ਨੂੰ ਖੁਦ ਸੰਕਲਪ ਵੀ ਲੈਣਾ ਹੋਏਗਾ ਤਾਂ ਕਿ ਇਸ ਜਿਹੜੀ ਇਹ ਦਲਦਲ ਹੈ, ਇਸ ਦਲਦਲ ਤੋਂ ਦੂਰ ਰਹਿਣ।
ਪਿੱਛੇ ਡਾਕਟਰ ਰਵਜੋਤ ਜੀ, ਜੋ ਪੰਜਾਬ ਕੈਬਨਿਟ ਦੇ ਮੰਤਰੀ ਹਨ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ। ਪਿੱਛੇ ਸਾਡੇ ਨਾਲ ਗੱਲਬਾਤ ਕਰਨ ਲਈ ਜਿਹੜੀ ਇਹ ਕਿਤੇ ਨਾ ਕਿਤੇ ਜਿਹੜੀ ਸਮੱਸਿਆਵਾਂ ਜਾਂ ਆਪਾਂ ਕਹਿ ਸਕਦੇ ਹਾਂ ਕੁਝ ਦੁੱਖ ਤਕਲੀਫਾਂ ਨੇ ਫਾਇਰ ਬ੍ਰਿਗੇਡ ਦੀਆਂ, ਉਹਨਾਂ ਦੇ ਨਾਲ ਇਹ ਗੱਲਬਾਤ ਕਰ ਰਹੇ ਹਾਂ, ਸਮੱਸਿਆ ਸੁਣ ਰਹੇ ਹਾਂ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨਾਂ ਦੇ ਨਾਲ ਵੀ ਇਸ ਬਾਬਤ ਜਿਹੜੀ ਹੈ ਗੱਲਬਾਤ ਕੀਤੀ ਜਾਵੇ। ਇਸੇ ਤਰ੍ਹਾਂ ਦੇ ਨਾਲ ਪਹਿਲਾਂ ਡਾਕਟਰ ਰਾਜਕੁਮਾਰ ਜੀ ਨਾਲ ਗੱਲ ਹੋਈ, ਡਾਕਟਰ ਜੀ ਪੰਜਾਬ ਕੈਬਨਿਟ ਦੇ ਮੰਤਰੀ ਨੂੰ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਸਰ, ਅੱਜ ਜਿਹੜਾ ਕਾਰਜਕ੍ਰਮ ਹੋਇਆ, ਪਹਿਲਾਂ ਤਾਂ ਉਹਦੇ ਤੋਂ ਆਪਣਾ ਵਿਚਾਰ।
ਜੀ, ਅੱਜ ਹਲਕਾ ਟਾਂਡਾ ਵਿਖੇ, ਪਿੰਡ ਜਲਾਲਪੁਰ ਵਿਖੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਪਹੁੰਚੇ ਸੀਗੇ ਤੇ ਨਾਲ ਸਾਡੇ ਨਾਲ ਡਾਕਟਰ ਰਾਜਕੁਮਾਰ ਚੱਬੇਵਾਲ, ਲੋਕ ਸਭਾ ਮੈਂਬਰ ਇੱਥੋਂ ਹੁਸ਼ਿਆਰਪੁਰ ਤੋਂ, ਤੇ ਐਮਐਲਏ ਟਾਂਡਾ ਜਸਵੀਰ ਸਿੰਘ ਰਾਜਾ ਗਿੱਲ ਜੀ। ਤੇ ਸੁਨੇਹਾ ਇਹੀ ਸੀਗਾ ਪੂਰੀ ਸਰਕਾਰ ਵੱਲੋਂ ਕਿ ਪਹਿਲੀ ਵਾਰੀ ਪੰਜਾਬ ਦੇ ਇਤਿਹਾਸ ਵਿੱਚ ਹੋਇਆ, 30 ਸਾਲਾਂ ਦਾ ਜੇ ਅਸੀਂ ਕਰ ਲਈਏ, ਪਿਛਲਾ ਸਮਾਂ ਦੇਖ ਲਈਏ, ਇਤਿਹਾਸ ਫਰੋਲ ਕੇ, ਤਕਰੀਬਨ 25-30 ਸਾਲਾਂ ਤੋਂ ਜਿਹੜਾ ਪੰਜਾਬ 'ਚ ਨਸ਼ਾ ਚੱਲ ਰਿਹਾ, ਨਸ਼ਾ ਵਿਕ ਰਿਹਾ ਹੈਗਾ, ਜੋ ਪੰਜਾਬ ਦੇ ਕਲੰਕ ਲੱਗਿਆ, ਦਾਗ ਲੱਗਿਆ ਨਸ਼ਿਆਂ ਦਾ। ਤੇ ਇਹ ਮੈਂ ਲੋਕਾਂ ਨੂੰ ਪਤਾ ਕਿ ਇਹ ਲੋਕ ਗਵਾਹ ਨੇ ਇਸ ਗੱਲ ਦੇ ਕਿ ਇਹ ਪਹਿਲੀ ਸਰਕਾਰ ਆ, ਆਮ ਆਦਮੀ ਪਾਰਟੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਜਿਨ੍ਹਾਂ ਨੇ ਇੱਕ ਜੰਗੀ ਪੱਧਰ ਤੇ ਤੇ ਜ਼ਮੀਨੀ ਪੱਧਰ ਤੇ ਪੂਰੀ ਤਾਕਤ, ਤਕਨੀਕ ਦੇ ਨਾਲ, ਤਰਕ ਨਾਲ ਅਸੀਂ ਲੜਾਈ ਸ਼ੁਰੂ ਕੀਤੀ ਹੈ। ਮੈਂ ਕਹੂੰਗਾ ਕਿ ਇਹ ਪਹਿਲਾ ਸੂਬਾ ਹੋਣਾ ਪੂਰੇ ਦੇਸ਼ ਜਿਹੜਾ ਕਿ ਇਹਨੂੰ ਇੰਨੀ ਕਿ ਅਸੀਂ ਆਪਾਂ ਜ਼ਮੀਨ ਤੇ ਉਤਰੇ ਹਾਂ। ਤੇ ਕਿ ਇਸ ਕੰਪੇਨ ਨੂੰ ਸਰਕਾਰ ਵੱਲੋਂ ਜੋ ਚਲਾਈ ਗਈ ਹੈ ਕਿ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਨਾ ਹੈਗਾ, ਇਸ ਯੁੱਧ ਨੂੰ, ਇਸ ਲੜਾਈ ਨੂੰ, ਇਸ ਕੰਪੇਨ ਨੂੰ ਅਸੀਂ ਲੋਕ ਲਹਿਰ ਬਣਾਈਏ, ਕਿਉਂਕਿ ਜਿੰਨਾ ਚਿਰ ਸਾਡੇ ਨਾਲ, ਸਰਕਾਰ ਦੇ ਨਾਲ ਲੋਕ ਨਹੀਂ ਜੁੜਨਗੇ, ਲੋਕ ਮੋਹਰੇ ਨਹੀਂ ਆਉਣਗੇ, ਓਨਾ ਚਿਰ ਕੰਪੇਨ ਪੂਰੀ ਨਹੀਂ ਹੋਣੀ ਹੈਗੀ, ਸਫਲ ਨਹੀਂ ਹੋਣੀ ਹੈਗੀ। ਸੋ ਅਸੀਂ ਤਕਰੀਬਨ ਰੋਜ਼ ਹਰੇਕ ਹਲਕੇ 'ਚ ਤਿੰਨ ਪਿੰਡਾਂ 'ਚ ਅਸੀਂ ਮੀਟਿੰਗਾਂ ਕਰ ਰਹੇ ਹਾਂ, ਫਿਰ ਸੋਹਾਂ 'ਚ ਕਰ ਰਹੇ ਹਾਂ, ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਲੋਕਾਂ ਜਿਹੜੇ ਪਿੰਡਾਂ 'ਚ ਅਸੀਂ ਆਪਾਂ ਪਹਿਰੇਦਾਰ ਬਣਾ ਰਹੇ ਹਾਂ ਅਸੀਂ, ਜਿੱਥੇ ਵੀ ਕੋਈ ਇਦਾਂ ਦੀ ਕੋਈ ਖਬਰ ਆਉਂਦੀ ਹੈ ਜਾਂ ਕੋਈ ਬਾਹਰੋਂ ਬੰਦਾ ਆਉਂਦਾ, ਨਸ਼ਾ ਵੇਚਣ ਆਉਂਦਾ, ਉਹਦੀ ਜਲਦ ਤੋਂ ਜਲਦ ਇਨਫੋਰਮੇਸ਼ਨ ਦੇ ਕੇ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਜਾਵੇ ਜੀ।
ਪੰਜਾਬ ਦੇ ਵਿੱਚ ਜਿਹੜੀਆਂ ਮੌਤਾਂ ਹੋਈਆਂ, ਉਸ ਚੀਜ਼ ਨੂੰ ਲੈ ਕੇ ਜਿਹੜੇ ਕਾਂਗਰਸ ਵਿਧਾਇਕ ਨੇ ਅੰਮ੍ਰਿਤਸਰ ਤੋਂ, ਉਹਨਾਂ ਨੇ ਕਿਹਾ ਵੀ ਜਿਹੜੀ ਸ਼ਰਾਬ ਸਸਤੀ ਕਰ ਦਿੱਤੀ ਜਾਵੇ ਤਾਂ ਕਿ ਜਿਹੜੇ ਗਰੀਬ ਲੋਕ ਆ, ਇਦਾਂ ਦੀ ਸ਼ਰਾਬ ਪੀ ਕੇ ਮਰਦੇ, ਉਹਨਾਂ ਦੀ ਜਾਨ ਬਚਾਈ ਜਾਵੇ।
ਜੀ ਨਹੀਂ, ਦੇਖੋ, ਉਹ ਜਿਹੜਾ ਤੁਸੀਂ ਕਹਿ ਰਹੇ ਹੋ ਸ਼ਰਾਬ ਸਸਤੀ ਕਰਨੀ ਜਾਂ ਮਹਿੰਗੀ ਕਰਨੀ, ਉਹ ਤਾਂ ਐਕਸਾਈਜ਼ ਡਿਪਾਰਟਮੈਂਟ ਦਾ ਆਪਣਾ ਕੰਮ ਹੈਗਾ, ਆਪਣੇ ਉਹਦਾ ਰੋਲ ਹੈਗਾ। ਪਰ ਮੈਂ ਇਹ ਜ਼ਰੂਰ ਕਹੂੰਗਾ ਕਿ ਇਹੋ ਜਿਹੀਆਂ ਜਿਹੜੇ ਇਨਸੀਡੈਂਟਸ ਹੋਏ ਹੈਗੇ, ਬੜੇ ਉਹ ਮੰਦਭਾਗੇ ਨੇ, ਬੜੇ ਅਨਫੋਰਚੂਨੇਟ ਨੇ ਤੇ ਸਾਡੇ ਵੱਲੋਂ ਸਖਤ ਤੋਂ ਸਖਤ ਅਸੀਂ ਨਿਰਦੇਸ਼ ਦਿੱਤੇ ਗਏ। ਸੀਐਮ ਸਾਹਿਬ ਵੱਲੋਂ ਖੁਦ ਬੜੇ ਸੀਰੀਅਸ ਨੇ, ਇਸ ਤਰ੍ਹਾਂ ਦੇ ਇਨਸੀਡੈਂਟਸ ਕਿਉਂ ਹੋ ਗਿਆ, ਤੇ ਅਸੀਂ ਯਕੀਨ ਦਿਵਾਉਂਦੇ, ਵਿਸ਼ਵਾਸ ਦਿਵਾਉਂਦੇ ਪੰਜਾਬ ਦੀ ਜਨਤਾ ਨੂੰ ਕਿ ਇਹੋ ਜਿਹੀ ਅੱਗੇ ਤੋਂ ਉਹ ਕੀ ਕਹਿੰਦੇ ਵਾਰਦਾਤ ਉਹ ਨਹੀਂ ਹੋਏਗੀ ਜੀ।
ਤਾਲਮੇਲ ਦੀ ਕਮੀ ਕਿਤੇ ਨਾ ਕਿਤੇ ਦੇਖੀ ਹੈ ਐਕਸਾਈਜ਼ ਡਿਪਾਰਟਮੈਂਟ ਦੀ ਜਾਂ ਪੁਲਿਸ ਦੀ।
ਜੀ ਨਹੀਂ, ਸਹੀ ਗੱਲ ਹੈ ਜੀ। ਤਕਰੀਬਨ ਅਸੀਂ ਸਰਕਾਰ ਸੰਭਾਲੀ, ਅਸੀਂ ਖੁਦ ਮਹਿਸੂਸ ਕਰ ਰਹੇ ਹਾਂ ਕਿ ਡੈਫੀਨਿਟਲੀ ਤਕਰੀਬਨ ਆਲਮੋਸਟ ਸਾਰੇ ਡਿਪਾਰਟਮੈਂਟ ਆਪਾਂ ਦੇਖਦੇ ਹਾਂ ਕਿ ਸਟਾਫ ਦੀ ਕਮੀ ਹੈਗੀ ਹੈ, ਹਨਾ। ਠੀਕ ਹੈ ਜੀ, ਅਸੀਂ ਆਪਣੇ ਖੁਦ ਡਿਪਾਰਟਮੈਂਟ ਦੀ ਗੱਲ ਕਰ ਲਈ, ਲੋਕਲ ਗਵਰਨਮੈਂਟ ਡਿਪਾਰਟਮੈਂਟ, ਉਹ 'ਚ ਵੀ ਸਟਾਫ ਦੀ ਕਮੀ ਹੈ। ਅਸੀਂ ਲੱਗੇ ਹੋਏ ਹਾਂ, ਸਰਕਾਰ ਲੱਗੀ ਹੋਈ ਆ। ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤਕਰੀਬਨ 50,000 ਤੋਂ ਉੱਪਰ ਪਲੱਸ ਨੌਕਰੀਆਂ ਦੇ ਰਹੇ ਹੋਏ ਆ। ਸਾਡੇ ਮਹਿਕਮੇ ਵਿੱਚ ਕੁਝ ਹੋਰ ਬਦਲ ਨੌਕਰੀਆਂ ਆਉਣ ਵਾਲੀਆਂ ਹੈਗੀਆਂ, ਨਿਯੁਕਤੀ ਪੱਤਰ ਦੇਵਾਂਗੇ। ਅਸੀਂ ਲੱਗੇ ਹਾਂ ਹੌਲੀ ਹੌਲੀ ਤੇ ਬਸ ਮੈਂ ਇਹ ਕਹੂੰਗਾ ਕਿ ਜਿਸ ਆਸ, ਜਿਸ ਮਾਣ ਦੇ ਨਾਲ, ਜਿਸ ਪਿਆਰ ਦੇ ਨਾਲ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ ਹੈਗਾ, ਉਸ ਤੋਂ ਬਾਅਦ ਆਸ, ਮਾਣ, ਪਿਆਰ ਨਾਲ ਅਸੀਂ ਲੋਕਾਂ ਦੀ, ਪੰਜਾਬ ਦੀ ਸੇਵਾ ਕਰਾਂਗੇ।
ਸਰ, ਅਫਸਰਾਂ ਨੂੰ ਤਿੰਨ ਤਿੰਨ ਜ਼ਿਲ੍ਹੇ ਦਿੱਤੇ ਗਏ ਆ, ਜਿਹਦੇ ਨਾਲ ਉਹਨਾਂ ਤੇ ਬਹੁਤ ਜ਼ਿਆਦਾ ਹੈ। ਜੇ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚ ਵੀ ਜਿਹੜੇ ਕਮਿਸ਼ਨਰ ਸਾਹਿਬ ਉਹ ਘੱਟ।
ਮੈਂ ਦੱਸਿਆ ਤੁਹਾਨੂੰ ਜ਼ਰੂਰ ਸਟਾਫ ਦੀ ਕਮੀ ਹੈਗੀ, ਪਰ ਇਹ ਕੋਈ ਸਾਡੇ ਲਈ ਕੋਈ ਐਕਸਕਿਊਜ਼ ਨਹੀਂ ਹੈਗਾ, ਕੋਈ ਬਹਾਨਾ ਨਹੀਂ ਹੈਗਾ। ਅਸੀਂ ਪੂਰਾ ਤਨਦੇਹੀ ਨਾਲ, ਸਾਡੇ ਸਾਰੇ ਕੈਬਨਿਟ ਕੁਲੀਗ, ਸਾਡੇ ਸੀਐਮ ਸਾਹਿਬ, ਸਾਡੇ ਐਮਐਲਏ ਸਾਹਿਬਾਨ ਸਾਰੇ ਲੱਗੇ ਹੋਏ ਨੇ ਤੇ ਜਿਹੜੀ ਵੀ ਕਮੀ ਪੇਸ਼ੀ ਹੈਗੀ ਉਹ ਸਰਕਾਰ ਪੂਰੀ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਉਹ ਪੂਰੀਆਂ ਕਰ ਦੇਣਗੇ। ਹੈਂ ਜੀ।
ਸੋ ਇਹ ਸਨ ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਬਹੁਤ ਸਾਰੀਆਂ ਜਿਹੜੀਆਂ ਗੱਲਾਂ ਲੋਕਾਂ ਦੇ ਦਿਮਾਗ 'ਚ ਸੀ, ਆਮ ਜਨਤਾ ਦੇ ਦਿਮਾਗ 'ਚ ਸੀ, ਉਹਨਾਂ ਤੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਜਿਹੜਾ ਜਵਾਬ ਵੀ ਦਿੱਤਾ ਗਿਆ। ਸਹਿਯੋਗੀ ਦੀਪਕ ਦੇ ਨਾਲ ਮੈਂ ਹੁਸ਼ਿਆਰਪੁਰ ਤੋਂ ਸੁਨੀਲ ਲਾਖਾ, ਇੰਡੀਆ ਨਿਊਜ਼।